ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, punjab ਦੇ ਵਿੱਚ ਇਸ ਵੇਲੇ ਹੜ੍ਹਾਂ ਦੇ ਜੋ ਹਾਲਾਤ ਹੈਗੇ ਨੇ, ਤੁਹਾਨੂੰ ਸੰਖੇਪ ਜਿਹੇ ਦੇ ਵਿੱਚ ਉਹ ਜਾਣਕਾਰੀ ਦਊਂਗਾ। ਨਾਲ ਆਪਾਂ ਮੇਨ ਜਿਹੜੀ ਗੱਲਬਾਤ ਕਰਾਂਗੇ ਕਿ aam admi party ਦੇ ਸੁਪਰੀਮੋ arvind kejriwal ਨੇ ਇੱਕ ਐਲਾਨ ਕੀਤਾ ਹੈਗਾ, ਉਹਦੇ ਤੇ ਬੜੀ ਹੀ ਜ਼ਿਆਦਾ ਚਰਚਾ ਹੋਣ ਡਈ ਹੈ। ਜੋ ਲਿਖਿਆ ਹੈਗਾ ਉਹਨਾਂ ਨੇ ਆਪਣੇ ਫੇਸਬੁੱਕ ਪੇਜ ਦੇ ਉੱਪਰ, ਉਹ ਮੈਂ ਤੁਹਾਨੂੰ ਹੂਬਹੂ ਪੜ੍ਹ ਕੇ ਸੁਣਾ ਦਿੰਦਾ। ਉਸ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨ ਵਾਲੀਆਂ ਹੈਗੀਆਂ ਨੇ, ਉਹ ਆਪਾਂ ਗੱਲਾਂ ਬਾਤਾਂ ਕਰਾਂਗੇ। ਦੇਸ਼ ਦੇ ਪ੍ਰਧਾਨ ਮੰਤਰੀ narendra modi ਜਿਹੜੇ ਕਿ ਵਿਦੇਸ਼ਾਂ ਦੇ ਦੌਰੇ ਤੇ ਗਏ ਹੋਏ ਸੀਗੇ, ਉਹ ਵਾਪਸ ਆ ਗਏ ਹੈ। ਉਹਨਾਂ ਦੀ punjab ਦੇ ਮੁੱਖ ਮੰਤਰੀ bhagwant mann ਦੇ ਨਾਲ ਗੱਲਬਾਤ ਹੋਈ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। bhagwant mann ਹੋਰਾਂ ਬਾਰੇ ਪਹਿਲਾਂ ਕਿਹਾ ਜਾ ਰਿਹਾ ਸੀਗਾ ਕਿ ਉਹ ਪਤਾ ਨਹੀਂ ਕਿੱਥੇ ਹੈਗੇ ਆ, ਉਹ ਲੱਭਦੇ ਨਹੀਂ ਹੈਗੇ, ਪਰ ਅੱਜ ਉਹ ਲੱਭੇ ਆ। ਸਾਡਾ ਜ਼ਿਲ੍ਹਾ ਪੈਂਦਾ ਜੀ ਹੁਸ਼ਿਆਰਪੁਰ, ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਉਹ ਆਏ ਸੀਗੇ, ਲੋਕਾਂ ਦੇ ਕੋਲ ਬੈਠੇ ਆ, ਉਹ ਮੰਜਿਆਂ ਦੇ ਉੱਪਰ ਬੈਠ ਕੇ ਉਹਨਾਂ ਨੇ ਲੋਕਾਂ ਦੇ ਦੁੱਖ ਦਰਦ ਵੀ ਸੁਣੇ ਹੈਗੇ ਆ। ਆਪਾਂ ਗੱਲਬਾਤ ਕਰਦੇ ਹਾਂ ਕਿ arvind kejriwal ਹੁਣਾਂ ਨੇ ਜੋ ਲਿਖਿਆ ਹੈਗਾ ਹੂਬਹੂ ਪੜ੍ਹ ਕੇ ਸੁਣਾ ਦਿੰਦਾ ਜੀ ਮੈਂ। ਉਹਨਾਂ ਨੇ ਲਿਖਿਆ ਕਿ delhi ਮੇਂ aam admi party ਕੇ ਕਾਰਜਕਰਤਾ ਘਰ ਘਰ ਜਾਕਰ punjab ਮੇਂ ਬਾੜ੍ਹ ਪੀੜਤੋਂ ਕੇ ਲਿਏ ਰਾਹਤ ਸਮੱਗਰੀ ਇਕੱਤਰਿਤ ਕਰੇਂਗੇ। ਭਾਵ ਕਿ delhi ਵਿੱਚ aam admi party ਦੇ ਵਰਕਰ ਘਰ ਘਰ ਜਾ ਕੇ punjab ਦੇ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਇਕੱਤਰ ਕਰਨਗੇ। ਨਾਲ ਉਹਨਾਂ ਨੇ ਨਾ ਨੰਬਰ ਵੀ ਜਾਰੀ ਕੀਤੇ ਹੈਗੇ ਆ, ਅਕਾਊਂਟ ਨੰਬਰ। ਉਹ ਕਹਿੰਦੇ ਵੀ ਇਹਨਾਂ ਅਕਾਊਂਟਾਂ ਦੇ ਉੱਪਰ ਤੁਸੀਂ ਮਦਦ ਪਾ ਸਕਦੇ ਹੋ। ਹੋਰ ਲਿਖਿਆ ਉਹਨਾਂ ਨੇ, ਕਹਿੰਦੇ ਕਿ punjab ਮੇਂ ਬਾੜ੍ਹ ਪੀੜਤ ਲੋਗੋਂ ਕੀ ਮਦਦ ਕੀਜੀਏ, ਆਪ ਕਹੀਂ ਸੇ ਵੀ ਉਨ੍ਹੇਂ ਮਦਦ ਭੇਜ ਸਕਤੇ ਹੈਂ। ਭਾਵ ਕਿ punjab ਦੇ ਹੜ੍ਹ ਪੀੜਤਾਂ ਦੀ ਕਹਿੰਦੇ ਮਦਦ ਕਰੋ, ਤੁਸੀਂ ਇਹਨਾਂ ਦੀ ਮਦਦ ਕਿਤੋਂ ਵੀ ਭੇਜ ਸਕਦੇ ਹੋ। ਮੈਂ ਦੁਨੀਆ ਭਰ ਦੇ aam admi party ਦੇ ਸਾਰੇ ਵਰਕਰਾਂ ਨੂੰ ਅਪੀਲ ਕਰਦਾ ਕਿ ਇਸ ਭਿਆਨਕ ਦੁਖਾਂਤ ਦੇ ਵਿੱਚ ਖੁੱਲ੍ਹ ਕੇ ਮਦਦ ਕਰੋ। ਮੈਂ ਜਿੱਦਾਂ ਪਹਿਲਾਂ ਦੱਸ ਕੇ ਹਟਿਆ ਕਿ ਉਹਨਾਂ ਨੇ ਨੰਬਰ ਵੀ ਜਾਰੀ ਕਰ ਦਿੱਤੇ ਆ ਕਿ ਆਹ ਨੰਬਰ ਹੈਗੇ ਜੀ ਅਕਾਊਂਟ ਨੰਬਰ ਬੈਂਕਾਂ ਦੇ, ਇਹਨਾਂ ਅਕਾਊਂਟਾਂ ਦੇ ਵਿੱਚ ਤੁਸੀਂ ਪੈਸੇ ਭੇਜੋ। ਅੱਡ ਅੱਡ ਲੋਕ ਅੱਡ ਅੱਡ ਤਰ੍ਹਾਂ ਦੀ ਪ੍ਰਤੀਕਿਰਿਆ ਜ਼ਾਹਰ ਕਰਨ ਡਏ ਆ। ਇੱਕ ਸੱਜਣ ਨੇ ਆਖਿਆ, ਉਹ ਕਹਿੰਦੇ ਕਿ ਬਹੁਤ ਚੰਗੀ ਗੱਲ ਹੈ ਵੀ ਦੇਰ ਆਏ ਦਰੁਸਤ ਆਏ। arvind kejriwal ਜਿਨ੍ਹਾਂ ਬਾਰੇ ਪਿਛਲੇ ਦਿਨਾਂ ਤੋਂ ਲਗਾਤਾਰ ਕਹਿੰਦੇ ਚਰਚਾ ਹੋਣ ਡਈ ਸੀਗੀ ਵੀ ਉਹ punjab ਦੇ ਦੌਰੇ ਤੇ ਨਹੀਂ ਆਏ, ਜਦੋਂ ਵੋਟਾਂ ਮੰਗਣੀਆਂ ਹੁੰਦੀਆਂ ਨੇ ਤਾਂ ਉਦੋਂ punjab ਆਉਂਦੇ ਆ। ਅੱਜ ਜਦੋਂ punjab ਮਰ ਰਿਹਾ, punjab ਦੇ ਲੋਕ ਮਰ ਰਹੇ ਹੈਗੇ ਆ, ਉਸ ਵੇਲੇ ਇਹ ਚੁੱਪ ਕਰਕੇ ਕਿਉਂ ਬੈਠੇ ਹੋਏ ਆ? ਉਸ ਵੇਲੇ ਇਹ ਕੁਛ ਬੋਲਦੇ ਕਿਉਂ ਨਹੀਂ? ਉਸ ਵੇਲੇ punjab ਦੇ ਹੜ੍ਹ ਪੀੜਤਾਂ ਦੀ ਸਾਰ ਕਿਉਂ ਨਹੀਂ ਲੈਂਦੇ? ਉਹ ਕਹਿੰਦੇ ਲਓ ਜੀ, ਦੇਰ ਆਏ ਦਰੁਸਤ ਆ ਗਏ, ਹੁਣ ਉਹ ਸਾਹਮਣੇ ਆ ਗਏ ਨੇ। ਖੈਰ, ਆਪਾਂ ਇਹਦੇ ਬਾਰੇ ਥੋੜ੍ਹੀ ਜਿਹੀ ਹੋਰ ਗੱਲਬਾਤ ਕਰਾਂਗੇ। ਇਹ ਜਿਹੜੀ ਗੱਲਬਾਤ ਇਸ ਸੰਬੰਧ 'ਚ ਕਰਨੀ ਨਾ ਬਹੁਤ ਜ਼ਿਆਦਾ ਮਹੱਤਵਪੂਰਨ ਆ। ਮੈਂ ਜਿੰਨੇ ਵੀ punjabi ਹੈਗੇ ਨੇ ਸਾਡੇ punjab ਦੀ ਧਰਤੀ ਦੇ ਉੱਪਰ ਵਸਣ ਵਾਲੇ ਔਰ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਜਿਹੜੀ ਆਹ ਗੱਲ ਆ ਨਾ ਕਿ ਦੇਰ ਆਏ ਦਰੁਸਤ ਆਏ, ਜਿਨ੍ਹਾਂ ਨੂੰ ਲੱਗਦਾ ਕਿ arvind kejriwal ਨੇ ਜਿਹੜਾ ਆਹ ਕੰਮ ਕੀਤਾ ਹੈਗਾ ਵੀ ਬਹੁਤ ਸ਼ਲਾਘਾਯੋਗ ਹੈ, ਇਸ ਸੰਬੰਧ ਵਿੱਚ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ punjab ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਮੌਜੂਦਾ ਸਥਿਤੀ ਕੀ ਹੈਗੀ ਆ।
Punjab ਦੇ ਵਿੱਚ ਗੁਰਦਾਸਪੁਰ ਤੋਂ ਇਲਾਵਾ ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਹੁਸ਼ਿਆਰਪੁਰ, ਫਿਰੋਜ਼ਪੁਰ, ਫਾਜ਼ਿਲਕਾ ਤੇ ਰੂਪਨਗਰ ਦੇ ਸਮੇਤ ਨੌ ਜ਼ਿਲ੍ਹੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ। ਤਕਰੀਬਨ ਇੱਕ ਹਜ਼ਾਰ ਜਾਂ ਗਿਆਰਾਂ ਸੌ ਤੋਂ ਵਧੇਰੇ ਪਿੰਡ ਪਾਣੀ ਦੇ ਵਿੱਚ ਇਸ ਵੇਲੇ ਪੂਰੀ ਤਰ੍ਹਾਂ ਡੁੱਬੇ ਹੋਏ ਹੈ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਦੇ ਤਿੰਨ ਸੌ ਤੇਈ ਪਿੰਡ, ਭਾਵ ਕਿ ਗੁਰਦਾਸਪੁਰ ਦੇ ਸਭ ਤੋਂ ਜ਼ਿਆਦਾ ਪਿੰਡ ਨੇ ਜਿਹੜੇ ਕਿ ਇਹਨਾਂ ਹੜ੍ਹਾਂ ਤੋਂ ਪ੍ਰਭਾਵਿਤ ਨੇ। ਜੋ ਸਰਕਾਰੀ ਅੰਕੜੇ ਹੈਗੇ ਆ ਉਹ ਲਾ ਲਓ ਜਾਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਵੱਖ-ਵੱਖ ਨਿਊਜ਼ ਚੈਨਲ ਜਾਂ ਅਦਾਰੇ ਜੋ ਉਹ ਜ਼ਾਹਰ ਕਰਨ ਡਏ ਆ, ਉਹਨਾਂ ਤੋਂ ਮੌਤਾਂ ਦੀ ਜਿਹੜੀ ਗਿਣਤੀ ਆ ਉਹ ਤੇ ਜਿੰਨਾ ਕੁ ਨੁਕਸਾਨ ਹੋਇਆ ਹੈਗਾ ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਬੀਤੀ ਕੱਲ੍ਹ ਤੱਕ ਜੋ ਅੰਕੜੇ ਸਾਹਮਣੇ ਆਏ ਸੀਗੇ ਉਹਦੇ ਮੁਤਾਬਕ ਵੀ ਤੇਤੀ ਕੁ ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਆ ਤੇ ਇਕਾਹਠ ਹਜ਼ਾਰ ਛੇ ਸੌ ਬੱਤੀ ਹੈਕਟੇਅਰ ਜ਼ਮੀਨ ਪਾਣੀ ਦੇ ਵਿੱਚ ਡੁੱਬੀ ਪਈ ਹੈ, ਜਿਹਦੇ ਨਾਲ ਕਿਸਾਨਾਂ ਨੂੰ ਬਹੁਤ ਵੱਡਾ ਆਰਥਿਕ ਝਟਕਾ ਲੱਗਾ ਹੈ। ਔਰ ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆ, ਜਿਨ੍ਹਾਂ ਨੇ ਪਹਿਲਾਂ ਵੀ ਇੱਦਾਂ ਦੇ ਸੰਤਾਪਾਂ ਨੂੰ ਹੰਢਾਇਆ ਹੋਇਆ, ਉਹਨਾਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਆ ਤਾਂ ਉਹ ਦੱਸਦੇ ਆ, ਕਹਿੰਦੇ ਕਿ ਜਦੋਂ ਇਸ ਤਰੀਕੇ ਦੇ ਨਾਲ ਹੜ੍ਹ ਆਉਂਦੇ ਆ ਤਾਂ ਉਸ ਤੋਂ ਬਾਅਦ ਜਿਹੜੀ ਗਾਰ ਜੰਮ ਜਾਂਦੀ ਆ ਖੇਤਾਂ ਦੇ ਵਿੱਚ, ਜਿਹੜੀ ਮਿੱਟੀ ਹੜ੍ਹ ਹੜ੍ਹ ਕੇ ਹੋਰ ਆਈ ਹੋਈ ਹੈ, ਉਸ ਮਿੱਟੀ ਨੇ ਹਾਲੇ ਕਿੰਨਾ ਹੀ ਸਮਾਂ, ਭਾਵ ਕਿ ਕਈ ਵਰ੍ਹੇ ਉਸ ਮਿੱਟੀ ਦੇ ਕਰਕੇ ਉਹਨਾਂ ਖੇਤਾਂ ਦੇ ਵਿੱਚ ਫਸਲਾਂ ਨਹੀਂ ਹੋਣੀਆਂ। ਸੋ ਜ਼ਮੀਨ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ। ਲੋਕਾਂ ਦੇ ਘਰਾਂ ਦੇ ਵਿੱਚ ਗਾਰ ਵੜ ਚੁੱਕੀ ਹੈਗੀ ਆ, ਗਾਰ, ਉਸ ਗਾਰ ਨੂੰ ਕੱਢਣ ਨੂੰ ਵੀ ਸਮਾਂ ਲੱਗਣਾ। ਭਾਵ ਆ ਜਾ ਕੇ ਮੁੱਕਦੀ ਗੱਲ ਜੇ ਸਮੁੱਚੇ ਰੂਪ 'ਚ ਕਰਨੀ ਹੋਵੇ ਤਾਂ ਇਹ ਗੱਲ ਕਹੀ ਜਾ ਸਕਦੀ ਹੈ ਕਿ ਪੰਜਾਬ ਦੇ ਪ੍ਰਭਾਵਿਤ ਉਹਨਾਂ ਲੋਕਾਂ ਨੂੰ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਘਰਾਂ ਵਾਲਿਆਂ ਨੂੰ ਦੁਬਾਰਾ ਪੈਰਾਂ ਸਿਰ ਆਉਣ ਦੇ ਵਾਸਤੇ ਘੱਟੋ ਘੱਟ ਦਸ ਵਰ੍ਹੇ ਲੱਗ ਜਾਣਗੇ। ਸਤਲੁਜ ਤੋਂ ਇਲਾਵਾ ਬਿਆਸ, ਰਾਵੀ ਤੇ ਘੱਗਰ ਨਦੀਆਂ ਦੇ ਵਹਾਅ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਇਸ ਵੇਲੇ ਖਤਰਨਾਕ ਸੀਮਾ ਤੇ ਹੈਗੇ ਆ। ਪੌਂਗ ਡੈਮ ਜਿਹੜਾ ਕਿ ਇੱਕ ਪੁਆਇੰਟ ਤਿੰਨ ਸੌ ਇਕਾਨਵੇਂ ਫੁੱਟ ਖਤਰਨਾਕ ਸੀਮਾ ਜਿਹਦੀ ਹੈ ਤੇਰਾਂ ਸੌ ਨੱਬੇ ਫੁੱਟ ਤੇ, ਔਰ ਉੱਥੋਂ ਇੱਕ ਲੱਖ ਕਿਊਸਿਕ ਤੇ ਹਰੀਕੇ ਤੋਂ ਦੋ ਪੁਆਇੰਟ ਪਚਵੰਜਾ ਲੱਖ ਕਿਊਸਿਕ ਪਾਣੀ ਛੱਡਿਆ ਜਾ ਚੁੱਕਾ ਹੈ। ਰਾਵੀ ਦਾ ਬਹਾਵ ਗੁਰਦਾਸਪੁਰ ਦੇ ਵਿੱਚ ਚਾਰ ਪੁਆਇੰਟ ਸੱਠ ਲੱਖ ਕਿਊਸਿਕ ਰਿਹਾ, ਜਿਹਦੇ ਕਰਕੇ ਤਿੰਨ ਸੌ ਤੇਈ ਪਿੰਡਾਂ ਨੂੰ ਪ੍ਰਭਾਵਿਤ ਕੀਤਾ ਹੈਗਾ ਇਹਨੇ। ਜੋ ਅੰਕੜੇ ਸਾਹਮਣੇ ਆ ਰਹੇ ਹੈਗੇ ਆ ਇਹ ਘੱਟ ਵੀ ਹੋ ਸਕਦੇ ਆ, ਇਹ ਕੋਈ ਪੱਕੇ ਅੰਕੜੇ ਨਹੀਂ ਹੈਗੇ। ਸੋਲਾਂ ਹਜ਼ਾਰ ਤੋਂ ਵਧੇਰੇ ਲੋਕਾਂ ਨੂੰ ਹੁਣ ਤੱਕ ਇਹਨਾਂ ਹੜ੍ਹਾਂ ਦੀ ਮਾਰ ਤੋਂ ਬਚਾਇਆ ਗਿਆ। ਔਰ ਇਹ ਵੀ ਗੱਲ ਵੈਸੇ ਵੇਖਣ ਚ ਆਉਣ ਡਈ ਹੈ ਕਿ ਭਾਰਤੀ ਸੈਨਾ, N D R F, B S F, C D R F ਅਤੇ ਪੁਲਿਸ ਜਿਹੜੀ ਹੈ ਉਹ ਬਚਾਅ ਦੇ ਕੰਮਾਂ ਵਿੱਚ ਨਾਲ ਲੱਗੀ ਹੋਈ ਹੈ। ਪਰ ਜਦੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਦੇਖਦੇ ਹੋ, ਇਸ ਤੋਂ ਇਲਾਵਾ ਜਦੋਂ ਤੁਸੀਂ ਜ਼ਮੀਨੀ ਪੱਧਰ ਤੇ ਜਾ ਕੇ ਦੇਖਦੇ ਹੋ, ਤਾਂ ਤੁਹਾਨੂੰ ਜ਼ਿਆਦਾਤਰ ਇਹੀ ਗੱਲ ਨਜ਼ਰ ਆਊਗੀ ਕਿ ਪੰਜਾਬ ਦੇ ਆਮ ਲੋਕ ਹੀ ਆਪਣੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੇ ਵਾਸਤੇ ਯਤਨਸ਼ੀਲ ਨੇ ਵਧੇਰੇ। ਔਰ ਇੰਨੇ ਖਤਰਨਾਕ ਮਾਹੌਲ ਦੇ ਵਿੱਚ ਜਿਹੜੀ ਮੌਸਮ ਦੀ ਭਵਿੱਖਬਾਣੀ ਹੈ ਉਹ ਦਿਲ ਨੂੰ ਹੋਰ ਜ਼ਿਆਦਾ ਧੜਕਣ ਦੇ ਵਾਸਤੇ ਮਜਬੂਰ ਕਰ ਦਿੰਦੀ ਹੈ। ਦਿਲ ਦੀਆਂ ਧੜਕਣਾਂ ਤੇਜ਼ ਹੋ ਜਾਂਦੀਆਂ ਨੇ ਜਦੋਂ ਮੌਸਮ ਦੇ ਵਿਭਾਗ ਦੀ ਜਾਣਕਾਰੀ ਨੂੰ ਆਪਾਂ ਭਵਿੱਖਬਾਣੀ ਨੂੰ ਸੁਣਦੇ ਹਾਂ।
ਤਾਂ ਉਹ ਜਾਣਕਾਰੀ ਇਹ ਹੈ ਕਿ ਇੱਕ ਤੋਂ ਲੈ ਕੇ ਤੇ ਤਿੰਨ ਸਤੰਬਰ ਤੱਕ ਹਲਕੀ ਤੋਂ ਲੈ ਕੇ ਭਾਰੀ ਮੀਂਹ ਦੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ, ਜਿਹਦੇ ਕਰਕੇ ਹਾਲਾਤ ਹਾਲੇ ਵੀ ਗੰਭੀਰ ਰਹਿ ਸਕਦੇ ਹੈ ਔਰ ਜਿੰਨੇ ਗੰਭੀਰ ਹਾਲਾਤ ਪਹਿਲਾਂ ਹੈਗੇ ਆ, ਇਹਨਾਂ ਨਾਲੋਂ ਹੋਰ ਜ਼ਿਆਦਾ ਖਤਰਨਾਕ ਹਾਲਾਤ ਬਣ ਸਕਦੇ ਨੇ। ਜਿਹੜੇ ਸਕੂਲ ਹੈਗੇ ਨੇ, ਉਹਨਾਂ ਨੂੰ ਤਿੰਨ ਸਤੰਬਰ ਤੱਕ ਬੰਦ ਕਰ ਦਿੱਤਾ ਗਿਆ ਆ ਤਾਂ ਕਿ ਬੱਚਿਆਂ ਦਾ ਕੋਈ ਨੁਕਸਾਨ ਵਗੈਰਾ ਨਾ ਹੋ ਸਕੇ। ਅਸਲ ਵਿੱਚ ਮੈਨੂੰ ਇਹ ਲੱਗਦਾ ਹੈਗਾ ਕਿ ਸਰਕਾਰਾਂ ਨੂੰ ਇਹ ਵੀ ਹੁੰਦਾ ਆ ਕਿ ਜੇ ਸਕੂਲ ਖੁੱਲ੍ਹਣਗੇ ਤਾਂ ਬੱਚਿਆਂ ਦਾ ਨੁਕਸਾਨ ਨਾ ਹੋ ਜਾਏ ਔਰ ਜਿਹੜੇ ਅਧਿਆਪਕ ਉੱਥੇ ਜਾਂ ਮੈਡਮਾਂ ਉੱਥੇ ਜਾਂਦੀਆਂ ਨੇ ਸਕੂਲਾਂ 'ਚ ਪੜ੍ਹਾਉਣ ਦੇ ਵਾਸਤੇ, ਉਹਨਾਂ ਦਾ ਕਿਧਰੇ ਕੋਈ ਨੁਕਸਾਨ ਨਾ ਹੋ ਜਾਵੇ, ਜਿਹਦੇ ਕਰਕੇ ਉਹ ਸਕੂਲਾਂ ਵਿੱਚ ਛੁੱਟੀਆਂ ਕਰ ਦਿੰਦੇ ਆ। ਆਹ ਜਿਹੜੀ ਗੱਲ ਹੈਗੀ ਮੈਂ ਇਸ ਕਰਕੇ ਆਖੀ ਹੈ ਕਿਉਂਕਿ ਜਦੋਂ ਸਰਕਾਰਾਂ ਦੇ ਹਾਲਾਤ ਵੇਖਦੇ ਆ ਤਾਂ ਇਹ ਨਹੀਂ ਲੱਗਦਾ ਹੈਗਾ ਕਿ ਸਰਕਾਰ ਆਮ ਲੋਕਾਂ ਦੇ ਲਈ, ਪੰਜਾਬ ਦੇ ਬੱਚਿਆਂ ਦੇ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਕਿਸਾਨਾਂ ਲਈ, ਭਾਵ ਕਿ ਸਮੁੱਚੇ ਪੰਜਾਬ ਤੇ ਸਮੁੱਚੇ ਪੰਜਾਬੀਆਂ ਦੇ ਲਈ ਚਿੰਤਤ ਹੈ। ਇਹ ਗੱਲ ਇਸ ਕਰਕੇ ਲੱਗਦੀ ਹੈ ਕਿਉਂਕਿ ਪੰਜਾਬ ਜਦੋਂ ਹੜ੍ਹਾਂ ਦੀ ਮਾਰ ਝੱਲਦਾ, ਪਹਿਲਾਂ ਵੀ ਝੱਲਦਾ, ਜਦੋਂ ਬਾਰ-ਬਾਰ ਅਗਲੇ ਵਰੇ ਉਸ ਤੋਂ ਬਾਅਦ ਤਿੰਨ ਕੁ ਵਰਿਆਂ ਬਾਅਦ ਫਿਰ ਪੰਜਾਬ ਹੜ੍ਹਾਂ ਦੀ ਮਾਰ ਝੱਲਦਾ, ਜਦੋਂ ਪਤਾ ਆ ਕਿ ਹੜ੍ਹ ਆ ਸਕਦੇ ਨੇ, ਅਗਾਊਂ ਹੀ ਪਤਾ ਲੱਗ ਜਾਂਦਾ ਹੁੰਦਾ। ਹੁਣ ਤੇ ਬਹੁਤ ਕੁਝ ਸੋਰਸਿਸ ਇੱਦਾਂ ਦੇ ਹੈਗੇ ਆ, ਬੜੀ ਤਰੱਕੀ ਕੀਤੀ ਆ ਵਿਗਿਆਨ ਨੇ, ਜਦੋਂ ਪਹਿਲੇ ਪਤਾ ਲੱਗ ਜਾਂਦਾ ਹੈਗਾ ਕਿ ਹੜ੍ਹ ਆਉਣ ਦੀ ਸੰਭਾਵਨਾ ਹੈਗੀ ਹੈ, ਮੀਂਹ ਕਿੰਨੇ ਕੁ ਪੈਣਗੇ ਇਹ ਵੀ ਪਤਾ ਲੱਗ ਜਾਂਦਾ। ਉਸ ਵੇਲੇ ਫਿਰ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਜਿਹੜੇ ਜਿਹੜੇ ਕਦਮ ਪੁੱਟੇ ਜਾਣ ਦੀ ਜ਼ਰੂਰਤ ਹੁੰਦੀ ਹੈ, ਉਹ ਕਦਮ ਸਰਕਾਰਾਂ ਦੇ ਵੱਲੋਂ ਪੁੱਟੇ ਨਹੀਂ ਜਾਂਦੇ। ਜਦੋਂ ਆਹ ਗੱਲ ਦੇਖਦੇ ਆ ਤਾਂ ਉਸ ਵੇਲੇ ਫਿਰ ਇਸ ਗੱਲ ਦਾ ਭਰੋਸਾ ਵੱਜਦਾ ਆ, ਭਰੋਸਾ ਆਹੀ ਵੱਜਦਾ ਕਿ ਸਰਕਾਰ ਆਪਣੇ ਲੋਕਾਂ ਦੇ ਪ੍ਰਤੀ ਚਿੰਤਤ ਨਹੀਂ ਹੈ। ਜਦੋਂ ਇੱਦਾਂ ਦੇ ਹਾਲਾਤ ਵੇਖਦੇ ਆ ਤੇ ਸਕੂਲਾਂ 'ਚ ਛੁੱਟੀਆਂ ਹੁੰਦੀਆਂ ਨੇ, ਫਿਰ ਉੱਥੇ ਵੀ ਅੰਦਾਜ਼ਾ ਇਹੀ ਲੱਗਦਾ ਆ ਵੀ ਸਰਕਾਰ ਇੱਦਾਂ ਸੋਚਦੀ ਹੋਊਗੀ ਕਿਧਰੇ ਸਾਨੂੰ ਮੁਆਵਜ਼ਾ ਨਾ ਦੇਣਾ ਪੈ ਜਾਵੇ, ਕਿਤੇ ਕਿਸੇ ਬੱਚੇ ਦਾ ਨੁਕਸਾਨ ਨਾ ਹੋ ਜਾਵੇ, ਇਸ ਕਰਕੇ ਛੁੱਟੀਆਂ ਕੀਤੀਆਂ ਜਾਂਦੀਆਂ ਨੇ। ਜਦੋਂ ਕਿ ਚਾਹੀਦਾ ਤਾਂ ਇਹ ਹੈ ਕਿ ਬੱਚਿਆਂ ਦੀ ਅਤੇ ਸਕੂਲ ਦੀਆਂ ਟੀਚਰਾਂ ਦੀ ਹਿਫਾਜ਼ਤ ਦੇ ਵਾਸਤੇ ਛੁੱਟੀਆਂ ਹੋਣੀਆਂ ਚਾਹੀਦੀਆਂ ਨੇ। ਹੁਣ ਜਿਹੜਾ ਕਿਸਾਨਾਂ ਦਾ ਨੁਕਸਾਨ ਇਹਦੇ ਕਰਕੇ ਹੋਇਆ, ਤਿੰਨ ਲੱਖ ਏਕੜ ਫਸਲ ਦਾ ਨਾਸ ਹੋਣ ਦੇ ਕਰਕੇ ਪੰਜਾਬ ਦੀ ਖੇਤੀਬਾੜੀ ਦੇ ਉੱਪਰ ਬਹੁਤ ਵੱਡਾ ਬੁਰਾ ਅਸਰ ਪਿਆ ਆ, ਜਿਹੜਾ ਕਿ ਸੂਬੇ ਦੀ ਅਰਥ ਵਿਵਸਥਾ ਦਾ ਮੁੱਖ ਸਰੋਤ ਹੈ, ਕਿਉਂਕਿ ਆਪਾਂ ਪੰਜਾਬ ਨੂੰ ਖੇਤੀ ਦੇ ਵਜੋਂ ਜਾਣਦੇ ਹਾਂ। ਇੱਥੇ ਪ੍ਰਮੁੱਖ ਕਿੱਤਾ ਖੇਤੀ ਹੈ। ਪ੍ਰਮੁੱਖ ਕਿੱਤਾ ਖੇਤੀ ਹੋਣ ਦੇ ਕਰਕੇ, ਕਿਉਂਕਿ ਆਪਾਂ ਪੰਜਾਬ ਨੂੰ ਖੇਤੀ ਦੇ ਵਜੋਂ ਹੀ ਜਾਣਦੇ ਹਾਂ, ਸੋ ਖੇਤੀ ਜਦੋਂ ਮੁੱਖ ਹੈ ਤਾਂ ਖੇਤੀ ਸਾਰੀ ਪ੍ਰਭਾਵਿਤ ਹੋ ਗਈ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਬਹੁਤ ਵੱਡਾ ਤਿੰਨ ਲੱਖ ਏਕੜ ਫਸਲ ਦਾ ਜਿਹੜਾ ਨੁਕਸਾਨ ਹੈ ਉਹ ਹੋ ਗਿਆ। ਸੋ ਇਹ ਬਹੁਤ ਜ਼ਿਆਦਾ ਇੱਕ ਨੁਕਸਾਨ ਹੈਗਾ ਜਿਹਦੀ ਭਰਪਾਈ ਹਾਲੇ ਪਤਾ ਨਹੀਂ ਕਦੋਂ ਨੂੰ ਹੋ ਪਾਉਣੀ ਹੈ। ਇਸ ਤੋਂ ਇਲਾਵਾ ਪੰਜਾਬ ਤੋਂ ਪਾਣੀ ਕਿਉਂਕਿ ਪਾਕਿਸਤਾਨ ਵਾਲੇ ਪਾਸੇ ਨੂੰ ਵੀ ਛੱਡਿਆ ਗਿਆ ਹੈਗਾ, ਉਹਦੇ ਕਰਕੇ ਪਾਕਿਸਤਾਨ ਦਾ ਜਿਹੜਾ ਪੰਜਾਬ ਆ, ਜਿਹਨੂੰ ਆਪਾਂ ਲਹਿੰਦਾ ਪੰਜਾਬ ਵੀ ਕਹਿ ਦਿੰਦੇ ਆ, ਉਹ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ, ਜਿੱਥੇ ਦੋ ਮਿਲੀਅਨ ਦੇ ਕਰੀਬ ਲੋਕ ਇਸ ਵੇਲੇ ਪ੍ਰਭਾਵਿਤ ਹੋਏ ਨੇ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ, ਜਿੱਦਾਂ ਮੈਂ ਪਹਿਲਾਂ ਆਖਿਆ ਸੀਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਵਿਦੇਸ਼ ਦੇ ਦੌਰੇ ਤੇ ਗਏ ਹੋਏ ਸੀਗੇ, ਉੱਥੋਂ ਉਹ ਵਾਪਸ ਆ ਗਏ ਨੇ। ਜਦੋਂ ਵਾਪਸ ਆਇਆ ਤਾਂ ਆਉਂਦੇ ਸਾਰ ਹੀ ਜੋ ਗੱਲਬਾਤ ਸਾਹਮਣੇ ਆਈ ਹੈ, ਆਉਂਦੇ ਸਾਰ ਹੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਫੋਨ ਲਾਇਆ, ਉਹਨਾਂ ਦੇ ਨਾਲ ਫੋਨ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ। ਗੱਲਬਾਤ ਕੀ ਹੋਈ ਹੈ ਇਹਦੇ ਬਾਰੇ ਹਾਲੇ ਕਿਸੇ ਨੇ ਕੁਝ ਆ ਕੇ ਸਾਹਮਣੇ ਦੱਸਿਆ ਨਹੀਂ ਹੈਗਾ, ਨਾ ਫੋਨ ਕਰਨ ਵਾਲੇ ਨੇ ਦੱਸਿਆ ਤੇ ਨਾ ਫੋਨ ਸੁਣਨ ਵਾਲੇ ਨੇ ਦੱਸਿਆ। ਪਰ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਉਹ ਇਹੀ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਦੀ ਸਰਕਾਰ ਦੇ ਕੋਲੋਂ ਸੱਠ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਸੀਗੀ ਕਿ ਸਾਨੂੰ ਇਹ ਭਾਈ ਮਦਦ ਦੇ ਦਿਓ, ਸਾਡਾ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲਦਾ ਪਿਆ, ਅਸੀਂ ਹੜ੍ਹਾਂ ਦੀ ਮਾਰ ਦੇ ਨਾਲ ਨਜਿੱਠਣਾ ਆ, ਉਹਦੇ ਵਾਸਤੇ ਸਾਨੂੰ ਮੋਟਾ ਪੈਸਾ ਚਾਹੀਦਾ। ਹੁਣ ਮੋਦੀ ਹੋਰਾਂ ਨੇ ਫੋਨ ਦੇ ਉੱਪਰ ਉਹਨਾਂ ਨੂੰ ਇਹ ਗੱਲ ਤਾਂ ਸਾਹਮਣੇ ਆਈ ਹੈ ਕਿ ਦਿਲਾਸਾ ਦਿੱਤਾ ਹੈਗਾ, ਇੱਕ ਹੌਸਲਾ ਦਿੱਤਾ ਆ ਕਿ ਠੀਕ ਆ ਜੀ, ਆਪਾਂ ਨਾਲ ਖੜਾਂਗੇ, ਪਰ ਕਿਸ ਤਰੀਕੇ ਨਾਲ ਖੜਾਂਗੇ, ਕਿੰਨਾ ਖੜਾਂਗੇ, ਕੋਈ ਪੈਕੇਜ ਦੇਣ ਦੀ ਗੱਲ ਕੀਤੀ ਹੈ ਜਾਂ ਦੇਤੀ, ਇਹਦੇ ਬਾਰੇ ਹਾਲੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਤੇ ਹੁਣ ਆਪਾਂ ਗੱਲਬਾਤ ਦੁਬਾਰਾ ਫਿਰ ਕਰ ਲੈਂਦੇ ਹਾਂ ਜਿੱਥੋਂ ਗੱਲ ਸ਼ੁਰੂ ਕੀਤੀ ਸੀਗੀ, arvind kejriwal। ਮੈਂ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਥੋੜ੍ਹਾ ਜਿਹਾ ਪਿੱਛੇ ਚੱਲ ਜਾਓ, ਆਪਣੀ ਹੋਂਦ ਬਾਰੇ ਜਾਣ ਲਓ, ਆਪਣੇ ਆਪ ਦੇ ਬਾਰੇ ਜਾਣੋ ਪੰਜਾਬੀਓ ਕਿ ਤੁਸੀਂ ਕੌਣ ਹੋ। ਹੁਣ ਜਦੋਂ ਕੋਈ ਇਹ ਗੱਲ ਕਹਿੰਦਾ ਕਿ ਦੇਰ ਆਏ ਦਰੁਸਤ ਆਏ, ਕਿਹੋ ਜਿਹਾ ਆਏ ਜੀ ਭਲਾ? ਕੀ ਉਹਨਾਂ ਦੇ ਇਸ ਤਰ੍ਹਾਂ ਦੇ ਆਉਣ ਨੂੰ ਤੁਸੀਂ ਜਾਇਜ਼ ਸਮਝਦੇ ਹੋ, ਕੀ ਠੀਕ ਸਮਝਦੇ ਹੋ? ਜਰਾ ਕੁ ਕੰਪੈਰੀਜ਼ਨ ਕਰਕੇ ਵੇਖ ਲਓ, ਸ਼ਾਇਦ ਤੁਹਾਨੂੰ ਲੱਗੇ ਕਿ ਨਹੀਂ ਯਾਰ, ਇਹ ਦੇਰ ਆਏ ਦਰੁਸਤ ਆਏ ਵਾਲੀ ਗੱਲ ਠੀਕ ਨਹੀਂ ਹੈ। ਸ਼ਾਇਦ ਤੁਹਾਨੂੰ ਇਹ ਲੱਗੇ ਕਿ ਨਹੀਂ, ਇਹ ਤਾਂ ਪੰਜਾਬ ਤੇ ਪੰਜਾਬੀਆਂ ਦੀ ਬੇਇੱਜ਼ਤੀ ਕਰਨ ਵਾਲੀ ਗੱਲ ਹੈ। ਪੰਜਾਬ ਨੂੰ ਸਿੱਖ ਬਹੁ ਗਿਣਤੀ ਵਸੋਂ ਵਾਲਾ ਸੂਬਾ ਕਿਹਾ ਜਾਂਦਾ ਹੈ, ਜਿਹਦੇ ਕਰਕੇ ਪੰਜਾਬੀ ਪੰਜਾਬ ਦੀ ਧਰਤੀ ਦੇ ਉੱਪਰ ਗੁਰੂ ਪਿਆਰੇ ਸਿੱਖ ਦਾਅਵਾ ਕਰਦੇ ਨੇ ਕਿ ਹਮ ਰਾਖਤ ਪਾਤਸ਼ਾਹੀ ਦਾਅਵਾ, ਕਿਉਂਕਿ ਪੰਜਾਬ ਦੀ ਇਸ ਸਰਜ਼ਮੀਨ ਦੇ ਉੱਪਰ ਖਾਲਸੇ ਦੇ ਰਾਜ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਇੱਥੇ ਰਾਜ ਰਿਹਾ, ਉਹਨਾਂ ਨੇ ਰਾਜ ਸਥਾਪਿਤ ਕੀਤਾ ਸੀਗਾ, ਬਹੁਤ ਵਧੀਆ ਰਾਜ ਪ੍ਰਬੰਧ ਸੀਗਾ। ਉਸ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਧਰਤੀ ਦੇ ਉੱਪਰ ਰਾਜ ਕੀਤਾ, ਭਾਵੇਂ ਕੇਵਲ ਅੱਠ ਵਰੇ ਰਾਜ ਉਹ ਰਹਿੰਦਾ, ਕਿੰਨਾ ਵਧੀਆ ਰਾਜ ਪ੍ਰਬੰਧ ਸੀਗਾ ਉਹ। ਸੋ ਜਦੋਂ ਇੱਦਾਂ ਦੀਆਂ ਚੀਜ਼ਾਂ ਸਾਹਮਣੇ ਰੱਖਦੇ ਆ, ਤੁਸੀਂ ਇਤਿਹਾਸ ਨੂੰ ਆਪਣੇ ਸਾਹਮਣੇ ਰੱਖਦੇ ਹੋ, ਤਾਂ ਖਾਲਸਾ ਜੀ ਫਿਰ ਆਪਣੀ ਹੋਂਦ ਨੂੰ ਸਮਝੋ, ਆਪਣੇ ਆਪ ਨੂੰ ਜਾਣੋ ਕਿ ਤੁਸੀਂ ਕੌਣ ਹੋ। ਅਰੇ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਇੱਥੇ ਰਾਜ ਕੀਤਾ, ਔਰ ਅੱਜ delhi ਤੋਂ ਇੱਕ ਲਾਲਾ ਜੀ ਆ ਕੇ ਇੱਕ ਪਾਰਟੀ ਬਣਾਉਂਦੇ ਆ, ਪਾਰਟੀ ਬਣਾਉਣ ਤੋਂ ਬਾਅਦ ਵੱਖ-ਵੱਖ ਸੂਬਿਆਂ ਦੇ ਵਿੱਚ ਜਾਂਦੇ ਆ, ਪੰਜਾਬ ਦੇ ਵਿੱਚ ਵੀ ਪੈਰ ਪਸਾਰ ਲੈਂਦੇ ਆ। ਭਗਵੰਤ ਮਾਨ ਪੰਜਾਬ ਦੇ ਹੋਣ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਤਾ, ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਤਾ ਵੀ ਚਲੋ ਸਾਡਾ ਪੰਜਾਬੀ ਭਰਾ ਆ। ਹੁਣ delhi ਵਾਲੇ ਲਾਲਾ ਜੀ ਤੋਂ ਜਿਸ ਕਿਸਮ ਦੀਆਂ ਆਸਾਂ ਤੇ ਉਮੀਦਾਂ ਪੰਜਾਬ ਦੇ ਲੋਕਾਂ ਨੇ ਲਾਈਆਂ ਸੀਗੀਆਂ, ਅੱਜ ਪੰਜਾਬ ਦੇ ਲੋਕ ਖਫਾ ਨੇ, ਅੱਜ ਪੰਜਾਬ ਦੇ ਲੋਕ ਬੇਹੱਦ ਗੁੱਸੇ ਵਿੱਚ ਨੇ। ਔਰ ਹੁਣ ਮੈਨੂੰ ਇਹ ਲੱਗਦਾ ਹੈਗਾ ਕਿ ਬਹੁਤ ਸਾਰੇ ਲੋਕ ਇੱਦਾਂ ਸੋਚਦੇ ਵੀ ਪਏ ਆ, ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਜਾ ਕੇ ਦੇਖੋ, ਲੋਕ ਇੱਦਾਂ ਮਹਿਸੂਸ ਕਰਨ ਡਏ ਨੇ ਕਿ ਲਾਲਾ ਜੀ delhi ਬੈਠ ਕੇ ਪੰਜਾਬ ਨੂੰ, ਪੰਜਾਬੀਆਂ ਨੂੰ, ਇੱਥੋਂ ਦੇ ਸਿੱਖਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਨ ਡਏ ਨੇ। ਉਹ ਪੰਜਾਬ ਜਿੱਥੇ ਕਦੀ ਖਾਲਸੇ ਦੇ ਰਾਜ ਭਾਗ ਰਹੇ ਹੋਣ, ਉਸ ਕਿਸਮ ਦੇ ਲੋਕਾਂ ਨੂੰ ਜਿਹੜੇ ਕਿ ਅੱਜ ਵੀ ਪੰਜਾਬ ਤੇ ਪੰਜਾਬੀ ਪੰਜਾਬ ਦੇ ਨਾਲ, ਪੰਜਾਬ ਤੋਂ ਸਿੱਖਾਂ ਨੂੰ ਅੱਡ ਕਰਕੇ ਨਹੀਂ ਦੇਖਿਆ ਜਾ ਸਕਦਾ ਤੇ ਸਿੱਖਾਂ ਨੂੰ ਪੰਜਾਬ ਤੋਂ ਅੱਡ ਕਰਕੇ ਨਹੀਂ ਦੇਖਿਆ ਜਾ ਸਕਦਾ। ਜਦੋਂ ਕਿਸੇ ਵੀ ਸੂਬੇ ਦੇ ਵਿੱਚ ਤਾਂ ਦੂਰ ਦੀ ਗੱਲ ਹੈ, ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਦੋਂ ਕੋਈ ਵੱਡੀ ਜਾਂ ਛੋਟੀ ਤਰਾਸਦੀ ਆਉਂਦੀ ਹੈ ਤਾਂ ਸਿੱਖ ਉੱਥੇ ਜਾ ਕੇ ਉਹਨਾਂ ਲੋਕਾਂ ਦੀ ਸੇਵਾ ਕਰਦੇ ਆ। ਸੇਵਾ, ਮਦਦ ਲਫ਼ਜ਼ ਮੈਂ ਨਹੀਂ ਬੋਲਦਾ ਇੱਥੇ, ਪਰ ਅੱਜ ਜਿਹੜੇ ਲੋਕ ਦੂਜਿਆਂ ਸੂਬਿਆਂ ਦੇ ਵਿੱਚ ਤੇ ਦੂਜੇ ਮੁਲਕਾਂ ਦੇ ਵਿੱਚ ਜਾ ਕੇ ਸੇਵਾ ਕਰਦੇ ਆ, ਜਦੋਂ ਉਹਨਾਂ ਦੇ ਆਪਣੇ ਸੂਬੇ ਦੇ ਵਿੱਚ ਕੋਈ ਇੱਦਾਂ ਦੀ ਵਿਪਤਾ ਬਣੀ ਹੋਈ ਹੈ, ਭਾਵੇਂ ਕੁਦਰਤੀ ਹੈ, ਭਾਵੇਂ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਰਕੇ, ਭਾਵੇਂ ਸਰਕਾਰੀ ਸਾਜ਼ਿਸ਼ਾਂ ਦੇ ਕਰਕੇ, ਉਸ ਵੇਲੇ ਜਦੋਂ ਉਹ ਲੋਕ ਆਪਣੇ ਲੋਕਾਂ ਦੀ ਆਪ ਸਾਰ ਲੈ ਰਹੇ ਨੇ, ਤਾਂ ਉਸ ਵੇਲੇ arvind kejriwal ਹੋਰਾਂ ਦੇ ਵੱਲੋਂ ਇੱਦਾਂ ਦੀ ਗੱਲ ਕਰਨੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਥੋੜ੍ਹਾ ਜਿਹਾ ਸੋਚ ਕੇ ਦੇਖੋ, ਕੰਪੈਰੀਜ਼ਨ ਕਰ ਲਓ। ਮੈਂ ਆਪਣੇ ਕੋਲੋਂ ਜੇ ਕੁਝ ਨਾ ਵੀ ਕਹਾਂ ਤਾਂ ਤੁਸੀਂ ਦੇਖੋ ਜਿਹੜੇ ਫਿਲਮੀ ਅਦਾਕਾਰ ਹੈਗੇ ਨੇ, sanjay dutt, sanjay dutt ਦੇ ਬਾਪੂ ਦੇ ਬਾਰੇ ਸੁਣਿਆ ਜਾਂਦਾ ਹੈ, ਜਿਨ੍ਹਾਂ ਦਾ ਨਾਮ ਸੁਨੀਲ ਦੱਤ ਸੀਗਾ, ਚੜ੍ਹਾਈ ਕਰ ਚੁੱਕਿਆ, ਹੁਣ ਦੁਨੀਆ ਦੇ ਉੱਪਰ ਹੈ ਨਹੀਂ ਹੈ। ਸੁਣਦੇ ਹਾਂ ਆਪਾਂ ਕਿ ਜਦੋਂ ਉੱਨੀ ਸੌ ਚੁਰਾਸੀ ਵੇਲੇ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੋਇਆ ਸੀਗਾ ਤਾਂ ਉਹਨਾਂ ਨੇ ਆਪਣਾ ਦਰਦ ਬਿਆਨ ਕੀਤਾ ਸੀਗਾ। ਉਹ ਚੱਲ ਕੇ ਇੱਥੇ ਆਉਂਦੇ ਆ। ਸੋ ਉਹ ਉੱਥੇ ਬੰਬੇ ਬੈਠ ਕੇ ਵੀ punjab ਦੇ ਲੋਕ ਭਾਵੇਂ ਉਹ ਉਹ ਉਚਾਈਆਂ ਨੂੰ ਜਿੰਨਾ ਮਰਜ਼ੀ ਛੂਹ ਗਏ, ਪਰ ਉਹ punjab ਦੇ ਨਾਲ ਜੁੜੇ ਰਹੇ। ਅੱਜ sanjay dutt ਫਿਲਮੀ ਅਦਾਕਾਰ, ਮਸ਼ਹੂਰ ਫਿਲਮੀ ਅਦਾਕਾਰ, ਉਹਨੇ ਵੀ punjab ਦੇ ਨਾਲ ਖੜ੍ਹਨ ਦੀ ਗੱਲ ਕੀਤੀ ਹੈ। ਇਸ ਤੋਂ ਇਲਾਵਾ diljit dosanjh punjabi ਗਾਇਕ ਤੇ ਫਿਲਮ ਅਦਾਕਾਰ, ਉਹਨੇ ਵੀ punjab ਦੇ ਨਾਲ ਖੜ੍ਹਨ ਦੀ ਗੱਲ ਕੀਤੀ ਹੈ। ਮੋਟੀ ਰਕਮ ਉਹਨਾਂ ਦੀ ਆਪਣੀ ਆਰਗੇਨਾਈਜੇਸ਼ਨ ਜਿਹੜੀ ਹੈ, ਸੰਸਥਾ ਹੈ ਜਿਹੜੀ, ਉਹ ਪੂਰਾ punjab ਦਾ ਸਾਥ ਦੇਣ ਡਈ ਹੈ। ਗਾਇਕ jasveer jassi ਪ੍ਰਸਿੱਧ ਗਾਇਕ ਹੈ, ਉਹ ਵੀ ਨਾਲ ਸਾਥ ਦੇਣ ਡਿਆ। ranjit bawa, ਉਹਨਾਂ ਨੂੰ ਕੋਈ ਸੱਦਾ ਦੇਣ ਵਾਸਤੇ ਨਹੀਂ ਗਿਆ ਕਿ ਤੁਸੀਂ ਆਣ ਕੇ ਮਦਦ ਕਰੋ, ਉਹ ਆਪ ਆਪਣਾ ਫਰਜ਼ ਸਮਝ ਕੇ ਆਪਣੇ ਲੋਕਾਂ ਦੇ ਨਾਲ ਖੜ੍ਹਦੇ ਪਏ ਹੈ, ਖੜ੍ਹ ਰਹੇ ਨੇ। ਜਦੋਂ ਆਪਣੇ ਲੋਕ ਆਪਣੇ ਲੋਕਾਂ ਦੇ ਨਾਲ ਆਪ ਆਣ ਕੇ ਖੜ੍ਹ ਰਹੇ ਹੈ, ਤੇ arvind kejriwal ਹੁਣੀ ਉਹ ਜਾ ਕੇ ਆਪ delhi ਦੇ ਲੋਕਾਂ ਦੇ ਘਰਾਂ ਤੱਕ ਪਹੁੰਚ ਕਰਨਗੇ, ਜਦੋਂ ਉਹਨਾਂ ਨੂੰ ਕਹਿਣਗੇ ਕਿ ਤੁਸੀਂ ਮੇਰੀ ਮਦਦ ਕਰੋ, ਮੈਂ ਉਹ ਮਦਦ ਤੁਹਾਡੀ ਪੰਜਾਬੀਆਂ ਤੱਕ ਪਹੁੰਚਦੀ ਕਰੂੰਗਾ, ਤਾਂ ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਤਾਂ ਇਹ ਤਾਂ punjab ਨੂੰ ਜ਼ਲੀਲ ਕਰਨ ਵਾਲੀ ਗੱਲ ਹੈ, ਇਹ ਤਾਂ punjab ਤੇ ਪੰਜਾਬੀਆਂ ਦੀ ਅਣਖ ਨੂੰ ਲਲਕਾਰਨ ਵਾਲੀ ਗੱਲ ਹੈ, ਇਹ ਤੇ ਸਿੱਖਾਂ ਨੂੰ ਲਲਕਾਰਨ ਵਾਲੀ ਗੱਲ ਹੈ, ਇਹ ਤੇ ਉਸ ਕੌਮ ਨੂੰ ਲਲਕਾਰਨ ਵਾਲੀ ਗੱਲ ਹੈ ਜਿਹੜੀ ਕੌਮ ਨੇ ਇੱਥੇ ਰਾਜ ਕੀਤਾ ਹੋਵੇ। ਕੀ ਤੁਹਾਨੂੰ ਇੰਜ ਨਹੀਂ ਲੱਗਦਾ? ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਂ ਸਵਾਲ ਛੱਡਣੇ ਚਾਹੁੰਦਾ ਕਿ ਤੁਸੀਂ ਇਸ ਗੱਲ ਨੂੰ ਕਿੱਦਾਂ ਦੇਖਦੇ ਹੋ ਜਿਹੜੀ ਉਹ ਮੰਗ ਕਰਨ ਡਏ ਹੈ, ਜਿਹੜੀ ਉਹਨਾਂ ਨੇ ਅੱਜ ਗੱਲ ਕੀਤੀ ਹੈ, ਸੋਸ਼ਲ ਮੀਡੀਆ ਦੇ ਉੱਪਰ ਜਨਤਕ ਵੀ ਕਰ ਦਿੱਤੀ ਹੈ ਉਹਨਾਂ ਨੇ ਕਿ ਸਾਡੇ ਵਰਕਰ delhi ਦੇ ਘਰ ਘਰ ਜਾ ਕੇ punjab ਦੇ ਵਾਸਤੇ ਮਦਦ ਮੰਗਣ। ਔਰ ਜਦੋਂ ਉਹ ਇਹ ਗੱਲ ਕਰਦੇ ਆ ਤਾਂ ਮੈਂ ਸੋਚਦਾ ਹੈਗਾ ਕਿ ਕੀ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ punjab ਦੇ ਲੋਕ ਤੇ ਕਿਧਰੇ ਵੀ ਤਰਾਸਦੀ ਆਉਂਦੀ ਉੱਥੇ ਜਾ ਜਾ ਕੇ ਨਾਲ ਖੜ੍ਹਦੇ ਆ। ਤੁਸੀਂ ਆਪਣੇ ਤੌਰ ਤੇ, ਕਿਉਂਕਿ ਤੁਹਾਡੀ ਸਰਕਾਰ ਹੈ punjab ਦੇ ਵਿੱਚ, delhi ਦੇ ਹਾਰੇ ਹੋਏ ਲੋਕ punjab ਦੇ ਵਿੱਚ ਆਣ ਕੇ ਆਪਣੀ ਧਾਕ ਜਮਾਉਣ ਦੀ ਕੋਸ਼ਿਸ਼ ਕਰਨ ਡਏ ਨੇ, ਔਰ punjab ਦੇ ਲੋਕ ਜੇ ਉਹਨਾਂ ਨੂੰ welcome ਕਹਿਣ, ਜੇ ਕਹਿਣ ਕਿ ਹਾਂ ਬਈ ਦੇਰ ਆਏ ਦਰੁਸਤ ਆਏ, ਤੇ ਕੀ ਉਹਨਾਂ ਨੂੰ ਨਹੀਂ ਲੱਗਦਾ ਕਿ ਇਹ ਸ਼ਰਮ ਵਾਲੀ ਗੱਲ ਹੈ, ਇਹ ਨੀਵੇਂ ਹੋਣ ਵਾਲੀ ਗੱਲ ਹੈ? ਕੀ bhagwant mann ਹੋਰਾਂ ਨੂੰ ਇਹ ਗੱਲ ਸਵੀਕਾਰ ਹੈ?
ਇੱਕ ਪਾਰਟੀ ਹੋਣ ਦੇ ਨਾਤੇ ਔਰ punjab ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਸਰਕਾਰ ਹੋਣ ਦੇ ਨਾਤੇ ਉਹਨਾਂ ਨੂੰ ਸਰਕਾਰੀ ਫੰਡ ਦੇ ਵਿੱਚੋਂ ਸਾਰਾ ਕੁਝ ਕਰਨ ਦੀ ਜ਼ਰੂਰਤ ਹੈ, ਉਹ ਕਰ ਸਕਦੇ ਨੇ। punjab ਦੇ ਲੋਕ ਇੰਨੇ ਕੁ ਸਮਰੱਥ ਤੇ ਹੈਗੇ ਆ। ਦੇਖੋ, ਜਿਹੜਾ ਬੰਦਾ ਦੂਜਿਆਂ ਦੀ ਮਦਦ ਕਰ ਸਕਦਾ, ਜਦੋਂ ਆਪਣੇ ਤੇ ਆਫਤ ਆਉਂਦੀ ਹੈ ਤਾਂ ਉਸ ਵੇਲੇ ਉਹ ਆਪਣੇ ਨਾਲ, ਆਪਣੇ ਆਪ ਦੇ ਨਾਲ ਕਿਉਂ ਨਾ ਖੜੂਗਾ ਭਲਾ? ਔਰ ਖੜ ਰਹੇ ਹੈ, ਇਹ ਤਾਂ ਹੈ ਨਹੀਂ ਕੋਈ ਖੜਦਾ ਨਹੀਂ ਪਿਆ। ਔਰ ਜਿਹੜੇ ਲੋਕ ਤਰਾਸਦੀ ਦਾ ਸ਼ਿਕਾਰ ਹੋ ਰਹੇ ਨੇ, ਮੈਂ ਵੀਡੀਓਜ਼ ਦੇਖਣ ਡਿਆ, ਤੁਸੀਂ ਵੀ ਦੇਖਣ ਡਏ ਹੋ, ਉਹ ਲੋਕ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਕਈ ਵੀਡੀਓਜ਼ ਇੱਦਾਂ ਦੀ ਵਾਇਰਲ ਹੋਈਆਂ ਨੇ, ਸਿਆਣੇ ਬੰਦੇ ਉਹ ਕਹਿੰਦੇ ਪਾਣੀ 'ਚ ਕਹਿੰਦੇ ਡੁੱਬਣ ਡਏ ਸੀ, ਕਹਿੰਦੇ ਹਾਂ ਬਚ ਗਿਆ, ਕਹਿੰਦੇ ਜੀ ਹੁਣ ਕੀ ਅਵਸਥਾ ਮਨ ਦੀ, ਕਹਿੰਦੇ ਚੜ੍ਹਦੀ ਕਲਾ 'ਚੋਂ ਆ ਫੁੱਲ ਬਟਾ ਫੁੱਲ ਨਜ਼ਾਰੇ ਆ, ਹੁਣ ਕੀ ਕਰਨ ਲੱਗੇ ਆ? ਕਹਿੰਦੇ ਜੀ ਹੁਣ ਸੇਵਾ ਕਰਨ ਲੱਗੇ ਆ, ਬਚ ਗਏ ਆ, ਹੁਣ ਲੋਕਾਂ ਦੀ ਸੇਵਾ ਕਰਨ ਲੱਗੇ ਆ। ਇੱਕ ਬੰਦੇ ਬਾਰੇ ਮੈਂ ਅੱਜ ਸੁਣ ਰਿਹਾ ਸੀਗਾ, ਪੰਜਾਹ ਕਿੱਲੇ ਜ਼ਮੀਨ ਕਹਿੰਦਾ ਮੇਰੀ ਐਨ ਬਰਬਾਦ ਹੋ ਗਈ, ਪਤਾ ਨਹੀਂ ਕਿੰਨੇ ਵਰੇ, ਮੈਨੂੰ ਦਸ ਪੰਦਰਾਂ ਸਾਲ ਪੈਰਾਂ ਤੇ ਆਉਣ ਨੂੰ ਲੱਗ ਜਾਣੇ ਆ। ਔਰ ਉਹ ਬੰਦਾ ਇੰਦਰਜੀਤ ਨਿੱਕੂ punjabi ਗਾਇਕ ਜਿਵੇਂ ਦਾ ਵੀ ਹੈ, ਕਈ ਗੱਲਾਂ ਆਪਾਂ ਪਿੱਛੇ ਨੁਕਤਾਚੀਨੀ ਵੀ ਕਰਦੇ ਰਹੇ ਆ, ਪਰ ਅੱਜ punjab ਦੇ ਬੰਦੇ ਆ ਔਰ ਉਹ ਆਣ ਕੇ ਨਾਲ ਖੜ ਰਹੇ ਆ। ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਕਈ ਗਾਇਕਾਂ, ਇੱਦਾਂ ਹੀ ਹੋਰ ਬਹੁਤ ਸਾਰੇ ਗਾਇਕ ਤੇ ਬਹੁਤ ਸਾਰੇ ਕਲਾਕਾਰ ਹੈਗੇ ਆ ਜਿਹੜੇ punjab ਦੇ ਨਾਲ ਖੜਦੇ ਪਏ ਆ, ਨਜ਼ਰ ਆਉਣ ਡੇ ਆ ਪੂਰੇ ਖੜੇ, ਆਪ ਉੱਥੇ ਜਾ ਕੇ ਸਰੀਰਕ ਰੂਪ ਦੇ ਵਿੱਚ ਖੜੇ ਨਜ਼ਰ ਆਉਣ ਡਏ ਆ। ਹੋਰ ਬਹੁਤ ਸਾਰੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਵੀ ਲੈ ਪਾ ਰਿਹਾ, ਕਈ ਮੇਰੇ ਚੇਤੇ ਦੇ ਵਿੱਚ ਨਹੀਂ ਹੈਗੇ। ਸੋ ਇੱਦਾਂ ਦੇ ਹਾਲਾਤਾਂ ਦੇ ਵਿੱਚ arvind kejriwal ਹੁਣੀ ਘਰ ਘਰ ਜਾ ਕੇ, ਕਮਾਲ ਦੀ ਗੱਲ ਹੈ, ਜੇ ਕਿਸੇ ਨੇ ਕਿਸੇ ਦੇ ਨਾਲ ਖੜਨਾ ਹੋਵੇ, ਕਿਸੇ ਦੇ ਆਫਤ ਦੇ ਵਿੱਚ ਕਿਸੇ ਦਾ ਸਾਥ ਦੇਣਾ ਹੋਵੇ, ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਹੋਵੇ, ਤਾਂ ਉਹ ਆਪ ਆ ਕੇ ਹੋ ਸਕਦਾ। ਇੱਥੇ ਤਾਂ ਹੋਣ ਡਏ ਵਾ, ਇਹ ਤਾਂ ਹੈ ਨਹੀਂ ਵੀ ਨਹੀਂ ਹੋਣ ਡਏ, ਇੱਥੇ ਤਾਂ ਹੋਣ ਡਏ ਵਾ। ਇਹਨਾਂ ਨੂੰ ਸ਼ਾਇਦ ਇਹ ਲੱਗਦਾ ਹੈ ਲਾਲਾ ਜੀ ਨੂੰ ਕਿ ਮੈਂ ਇਸ ਤਰੀਕੇ ਦੇ ਨਾਲ ਉੱਥੋਂ ਪੈਸੇ ਉਗਰਾ ਕੇ ਲੈ ਕੇ ਆਉਂਗਾ, ਇੱਥੇ ਮੈਂ ਆ ਕੇ ਕਹੂੰਗਾ ਦੇਖੀਏ ਜੀ ਹਮਾਰੇ delhi ਕੇ ਵਾਸੀਆਂ ਨੇ punjab ਕੇ ਲਈ ਜੇ ਮਦਦ ਭੇਜੀ ਹੈ। ਸ਼ਾਇਦ punjab ਦੇ ਲੋਕ ਸਾਨੂੰ ਗਲ ਲਾ ਲੈਣਗੇ, ਸ਼ਾਇਦ ਜਦੋਂ ਅਗਲੇਰੀਆਂ ਚੋਣਾਂ ਹੋਣੀਆਂ ਨੇ ਦੋ ਹਜ਼ਾਰ ਸਤਾਈ ਦੀਆਂ, ਸ਼ਾਇਦ ਉਦੋਂ ਨੂੰ ਫਿਰ ਸਾਡਾ ਦਾਅ ਲੱਗ ਜਾਊਗਾ। ਪਰ punjab ਦੇ ਲੋਕਾਂ ਨੇ ਵੇਖਣਾ ਕਿ ਉਹ ਇਹਨਾਂ ਦੀ ਕਾਰਗੁਜ਼ਾਰੀ ਤੋਂ ਕਿੰਨੇ ਕੁ ਖੁਸ਼ ਨੇ। ਆ ਥੋੜ੍ਹੇ ਦਿਨ ਪਹਿਲਾਂ bhagwant mann ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ, ਕਹਿੰਦੇ ਜੀ ਹੈਲੀਕਾਪਟਰ, ਅੱਜ ਜਿਸ ਤਰੀਕੇ ਨਾਲ ਬੋਲਣ ਡਏ ਸੀਗੇ, ਲੋਕ ਕਹਿਣ ਡਏ ਸੀਗੇ ਕਿ ਐਂ ਲੱਗਦਾ ਜਿੱਦਾਂ ਪੀਤੀ ਖਾਧੀ ਦੇ ਵਿੱਚ ਬੋਲਣ ਡਏ ਨੇ। ਰੱਬ ਜਾਣੇ, ਮੈਨੂੰ ਨਹੀਂ ਪਤਾ ਹੈਗਾ ਵੀ ਉਹਨਾਂ ਨੇ ਪੀਤੀ ਹੋਈ ਸੀਗੀ ਜਾਂ ਨਹੀਂ। ਕਹਿੰਦੇ ਤੁਹਾਡੇ ਹੈਲੀਕਾਪਟਰ ਆ, ਮੈਂ ਤਾਂ ਕਾਰਾਂ 'ਚ ਹੁੰਦਾ ਸੀ, ਕਹਿੰਦੇ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਤੇ ਮੈਂ ਤੁਹਾਨੂੰ ਕਹਿੰਦੇ ਦੇ ਰਿਹਾ, ਭਾਵ ਕਿ ਪੰਜਾਬੀਆਂ ਨੂੰ ਹੀ ਦੇ ਰਿਹਾ। ਇਸ ਵਿਪਤਾ ਦੇ ਸਮੇਂ ਇਸ ਹੈਲੀਕਾਪਟਰ ਦੀ ਵਰਤੋਂ ਹੋਣੀ ਚਾਹੀਦੀ ਹੈ, ਉਹਨਾਂ ਨੇ ਇਹ ਗੱਲ ਆਖੀ ਹੈ। ਸੋ ਆ ਜਾ ਕੇ ਮੈਂ bhagwant mann ਹੋਰਾਂ ਨੂੰ ਵੀ ਪੁੱਛਣਾ ਚਾਹੁੰਦਾ ਹੈ ਕਿ ਕੀ ਤੁਸੀਂ ਇਸ ਗੱਲ ਦੇ ਨਾਲ ਐਗਰੀ ਹੋ? ਤੁਸੀਂ ਸਰਕਾਰ ਚਲਾਉਣ ਡਏ ਹੋ punjab ਦੇ ਵਿੱਚ, ਤੁਸੀਂ punjab ਦੇ ਮੁੱਖ ਮੰਤਰੀ ਹੋ, ਤੁਹਾਡੇ ਬਾਨਵੇਂ ਐਮ ਐਲ ਏ ਆ, ਉਹਨਾਂ ਵਿੱਚੋਂ ਅੱਜ ਇੱਕ ਤੇ ਤੁਹਾਡਾ ਐਨ ਸਾਰਾ ਕੁਝ ਜੱਗ ਜ਼ਾਹਰ ਕਰ ਗਿਆ। ਹੁਣ ਉਹਦਾ ਵੀ ਪੱਕਾ ਪਤਾ ਨਹੀਂ ਹੈਗਾ ਵੀ ਉਹਨੇ ਕਰਨਾ ਕੀ ਹੈਗਾ, ਹੋ ਸਕਦਾ ਕਿਸੇ ਹੋਰ ਸਿਆਸੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਾ ਹੋਵੇ, ਇਹਦੇ ਬਾਰੇ ਹਾਲੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਸੁਰੱਖਿਆ ਵਾਪਸ ਲੈ ਲਈ ਤੁਸੀਂ ਉਹਦੇ ਕੋਲੋਂ, ਮਤਲਬ ਕਿ ਜਿਹੜਾ ਇਹਨਾਂ ਦੀ ਆਪਣੀ ਪਾਰਟੀ ਦਾ ਐਮ ਐਲ ਏ ਇਹਨਾਂ ਦੇ ਖਿਲਾਫ ਕੋਈ ਮਾੜੀ ਮੋਟੀ ਗੱਲ ਕਰਦਾ, ਕੋਈ ਮਾੜੀ ਮੋਟੀ ਨੁਕਤਾਚੀਨੀ ਵੀ ਕਰਦਾ ਆ, ਇਹ ਉਹਨੂੰ ਬਰਦਾਸ਼ਤ ਨਹੀਂ ਕਰ ਕਰਦੇ ਹੈਗੇ।
ਕੀ arvind kejriwal ਹੋਰਾਂ ਦੇ ਵੱਲੋਂ punjab, ਪੰਜਾਬੀਆਂ ਅਤੇ ਸਿੱਖਾਂ ਨੂੰ ਜਲੀਲ ਕਰਨ ਵਾਲੀ ਜਿਹੜੀ ਇਹ ਹਰਕਤ ਹੈ ਕਿ ਹਮਾਰੇ ਵਰਕਰ delhi ਮੇਂ ਘਰ ਘਰ ਜਾਕਰ punjab ਕੇ ਲੀਏ, ਮੈਂ ਭੀਖ ਕਹਿਣ ਲੱਗਾ ਸੀਗਾ, ਭੀਖ ਮੰਗਣਗੇ, ਮਦਦ ਕਿਹਾ ਉਹਨਾਂ ਨੇ, ਮਦਦ ਮੰਗेंगे, ਪਰ ਮੈਨੂੰ ਮੇਰੇ ਮੇਰੇ ਮੂੰਹ ਚੋਂ ਨਿਕਲਣਾ ਹੀ ਲੱਗਾ ਸੀਗਾ ਕਿਉਂਕਿ ਲੱਗਦਾ ਇਦਾਂ ਹੀ ਆ ਕਈ ਵਾਰੀ। ਸੋ punjab ਦੇ ਸੂਰਬੀਰ ਬਹਾਦਰ ਯੋਧਿਆਂ ਦੇ ਵਾਰਸਾਂ ਨੂੰ ਮੈਂ ਪੁੱਛਣਾ ਚਾਹੁੰਦਾ, ਮੈਂ ਉਹਨਾਂ ਨੂੰ ਚੇਤੇ ਕਰਵਾਉਣਾ ਚਾਹੁੰਦਾ, ਮਤ ਸੋਚਿਆ ਕਰੋ ਕਿ ਦੇਰ ਆਏ ਦਰੁਸਤ ਆਏ। ਤੁਹਾਡੀ ਆਪ ਦੀ ਧਰਤੀ ਹੈ, ਤੁਸੀਂ ਪਿੱਛੇ ਝਾਤ ਮਾਰ ਕੇ ਵੇਖ ਲਓ ਖਾਲਸਾ ਜੀ। ਪੰਜਾਬੀਓ, ਜਦੋਂ ਵੀ ਤੁਹਾਡੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵਿਪਤਾ ਆਉਂਦੀ ਹੈ, ਤੁਹਾਡੇ ਨਾਲ ਕੋਈ ਨਹੀਂ ਖੜਦਾ। narendra modi ਦੇਸ਼ ਦੇ ਪ੍ਰਧਾਨ ਮੰਤਰੀ, ਅਫਗਾਨਿਸਤਾਨ ਦੇ ਵਿੱਚ ਤਬਾਹੀ ਜੇ ਆਉਂਦੀ ਹੈ, ਉੱਥੇ ਪਹਿਲਾਂ ਐਲਾਨ ਕਰਦੇ ਆ ਕਿ ਅਸੀਂ ਹਰ ਤਰ੍ਹਾਂ ਦੀ ਮਦਦ ਦਿਆਂਗੇ। ਇਸ ਤੋਂ ਇਲਾਵਾ punjab ਤੋਂ ਇਲਾਵਾ ਜਿਹੜੇ ਹੋਰ ਇਸ ਮੁਲਕ ਦੇ ਸੂਬੇ ਹੈ, ਉੱਥੇ ਵੀ ਹੜ੍ਹ ਜਿੱਥੇ ਜਿੱਥੇ ਆਏ ਆ, ਉੱਥੇ ਉਹਨਾਂ ਨੇ ਬਕਾਇਦਾ ਆਖਿਆ ਭਈ ਅਸੀਂ ਮਦਦ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਪਰ punjab ਦੇ ਵਾਸਤੇ ਅੱਜ ਹੁਣ ਜਦੋਂ ਵਿਦੇਸ਼ੀ ਦੌਰੇ ਤੋਂ ਵਾਪਸ ਆਏ ਤਦ ਉਹਨਾਂ ਨੇ ਫੋਨ ਤੇ ਗੱਲ ਕੀਤੀ ਆ, ਗੱਲ ਕੀ ਕੀਤੀ ਆ ਉਹਦੇ ਬਾਰੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਹਾਲਾਂਕਿ ਜ਼ਰੂਰਤ ਉਹਨਾਂ ਨੂੰ ਵੀ ਹੈ ਕਿ punjab ਦੇ ਵਿੱਚ ਇਲੈਕਸ਼ਨ ਅਗਾਂਹ ਆਉਣੇ ਆ, ਅਸੀਂ ਆਪਣੇ ਪੈਰ ਕਿੱਦਾਂ ਪਸਾਰਨੇ ਆ। ਉਹਦੇ ਬਾਵਜੂਦ ਵੀ ਪੰਜਾਬੀ ਉਹ ਤੁਹਾਡੀ ਸਾਰ ਨਹੀਂ ਲੈਂਦੇ। ਲੋਕ ਵੱਡੀ ਗਿਣਤੀ ਵਿੱਚ punjab ਦੇ ਕਈ ਆਗੂ ਇਹ ਗੱਲ ਕਹਿੰਦੇ ਆ, ਬਹੁਤ ਸਾਰੇ ਲੋਕ ਮੰਨਦੇ ਵੀ ਨੇ ਕਿ ਇਹ ਹੜ੍ਹ ਕੁਦਰਤੀ ਨਹੀਂ, ਇਹ ਹੜ੍ਹ ਲਿਆਂਦੇ ਜਾਂਦੇ ਨੇ ਯੋਜਨਾਬੱਧ ਤਰੀਕੇ ਦੇ ਨਾਲ punjab ਅਤੇ ਪੰਜਾਬੀਆਂ ਨੂੰ ਮਾਰਨ ਦੇ ਵਾਸਤੇ, ਇੱਦਾਂ ਵੀ ਕਿਹਾ ਜਾਂਦਾ। ਔਰ ਇਸ ਗੱਲ ਦੇ ਉੱਪਰ ਭਰੋਸਾ ਉਦੋਂ ਵੱਧ ਜਾਂਦਾ ਜਦੋਂ ਆਪਾਂ ਇਹ ਗੱਲ ਦੇਖਦੇ ਹਾਂ ਕਿ ਅਗਾਊਂ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ। ਮੈਂ ਕੱਲ੍ਹ ਕਿਧਰੇ ਗਿਆ ਸੀਗਾ ਦੂਰ ਆਪਣੇ punjab ਦੇ ਵਿੱਚ ਹੀ, ਜਦੋਂ ਮੈਂ ਵਾਪਸ ਆਉਣ ਡਿਆ ਸੀਗਾ ਤੇ ਕਈ ਸੂਏ, ਕਈ ਨਾਲੇ, ਕਈ ਨਹਿਰਾਂ ਛੋਟੀਆਂ ਉਹ ਸੁੱਕੀਆਂ ਪਈਆਂ ਸੀ ਬਿਲਕੁਲ ਹੀ। ਮੈਨੂੰ ਨਹੀਂ ਇਹਦੇ ਬਾਰੇ ਪਤਾ ਹੈਗਾ, ਇਹਦੇ ਬਾਰੇ ਜਿਹੜੇ ਮਾਹਰ ਹੈਗੇ ਆ ਉਹ ਦੱਸ ਸਕਦੇ ਆ, ਸਰਕਾਰਾਂ ਜਾਂ ਜਿਨ੍ਹਾਂ ਦੇ ਕੋਲ ਇਹਦਾ ਪ੍ਰਬੰਧ ਹੈਗਾ ਮੈਨੇਜਮੈਂਟ, ਜਿਨ੍ਹਾਂ ਨੇ ਸਾਰਾ ਕੁਝ ਮੈਨੇਜ ਕਰਨਾ ਹੁੰਦਾ ਉਹ ਦੱਸ ਸਕਦੇ ਆ। ਜਿਹੜਾ ਉਹ ਪਾਣੀ ਹੈ ਹੜ੍ਹਾਂ ਦੇ ਰੂਪ 'ਚ ਲੋਕਾਂ ਦੇ ਘਰਾਂ 'ਚ ਵੜਦਾ, ਲੋਕਾਂ ਦੇ ਖੇਤਾਂ 'ਚ ਵੜਦਾ, ਲੋਕਾਂ ਨੂੰ ਤੰਗ ਕਰਦਾ, ਲੋਕਾਂ ਨੂੰ ਪਰੇਸ਼ਾਨ ਕਰਨ ਦੀ ਵਜ੍ਹਾ ਬਣਦਾ, ਉਹ ਪਾਣੀ ਇੱਦਾਂ ਵੰਡਵੇਂ ਰੂਪ ਦੇ ਵਿੱਚ ਅੱਡ ਅੱਡ ਥਾਵਾਂ ਦੇ ਉੱਪਰ punjab ਦੀਆਂ ਦੇ ਵਿੱਚ ਉੱਥੇ ਇਕੱਤਰ ਕਿਉਂ ਨਹੀਂ ਕੀਤਾ ਜਾਂਦਾ ਭਲਾ? ਉਹਦੇ ਕੀ ਕਾਰਨ ਹੈਗੇ ਆ? ਜਦੋਂ ਡੈਮ ਇੱਦਾਂ ਭਰ ਜਾਂਦੇ ਆ ਉਸ ਵੇਲੇ ਇੱਕਦਮ ਛੱਡ ਦਿੱਤੇ ਜਾਂਦੇ ਆ, ਉਹ ਖੋਲ੍ਹ ਦਿੱਤੇ ਜਾਂਦੇ ਆ ਉਹਨਾਂ ਦੇ ਗੇਟ, ਇੱਦਾਂ ਕਿਉਂ ਕੀਤੀ ਜਾਂਦੀ ਹੈ? ਜਦੋਂ ਅਗਾਊਂ ਪਤਾ ਆ ਵੀ ਇਸ ਕਿਸਮ ਦੇ ਨਾਲ ਸਥਿਤੀ ਬਣ ਜਾਣੀ ਹੈ, ਪਾਣੀ ਓਵਰਲੋਡ ਹੋ ਜਾਣਾ, ਤਾਂ ਹੌਲੀ ਹੌਲੀ ਕਰਕੇ ਇੱਕ ਦਿਨ ਪਹਿਲਾਂ, ਦੋ ਦਿਨ, ਚਾਰ ਪੰਜ ਦਿਨ ਪਹਿਲਾਂ ਪਾਣੀ ਹੌਲੀ ਹੌਲੀ ਕਰਕੇ ਕਿਉਂ ਨਹੀਂ ਛੱਡਿਆ ਜਾਂਦਾ, ਤਾਂ ਜੋ ਪਾਣੀ ਹੌਲੀ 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 ਕਰਕੇ ਜਦੋਂ ਵਗੇ ਤਾਂ ਫਿਰ ਉਹ ਤਬਾਹੀ ਮਚਾਉਣ ਦਾ ਕਾਰਨ ਨਾ ਬਣੇ। ਜਦੋਂ ਆਹ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਉਸ ਵੇਲੇ ਫਿਰ ਜਿਹੜੇ ਲੋਕ ਇੱਦਾਂ ਕਹਿੰਦੇ ਆ ਕਿ ਸਰਕਾਰੀ ਸਾਜ਼ਿਸ਼ਾਂ ਨੇ, ਹੜ੍ਹ ਕੁਦਰਤੀ ਨਹੀਂ ਹਨ, ਉਸ ਵੇਲੇ ਫਿਰ ਉਹਨਾਂ ਦੀ ਗੱਲ ਦੇ ਉੱਪਰ ਭਰੋਸਾ ਵੱਧਦਾ।
ਜਾਂ ਫਿਰ ਉਹ ਲੋਕ ਜਿਹੜੇ ਹਕੂਮਤਾਂ ਦੇ ਵਿੱਚ ਬੈਠੇ ਨੇ, ਉਹ ਇਸ ਗੱਲ ਨੂੰ ਆ ਕੇ ਪ੍ਰੂਵ ਕਰਨ ਕਿ ਆਪਾਂ ਇਹ ਸਾਰਾ ਕੁਝ ਨਹੀਂ ਕਰਦੇ ਤਾਂ ਕਿਉਂ ਨਹੀਂ ਕਰਦੇ, ਜਾਂ ਸਾਡੇ ਕੋਲੋਂ ਹੁੰਦਾ ਨਹੀਂ, ਜਾਂ ਕਹਿਣ ਕਿ ਸਾਡੇ ਕੋਲੋਂ ਹੁੰਦਾ ਹੀ ਨਹੀਂ ਪਿਆ, ਅਸੀਂ ਨਲਾਇਕ ਹਾਂ ਵੀ ਸਾਡੇ ਕੋਲੋਂ ਨਹੀਂ ਪ੍ਰਬੰਧ ਪ੍ਰਬੁੰਧ ਕੀਤੇ ਜਾਂਦੇ, ਜਾਂ ਉਹ ਹੱਥ ਖੜ੍ਹੇ ਕਰ ਦੇਣ। ਜੇ ਉਹ ਹੱਥ ਖੜ੍ਹੇ ਕਰ ਦੇਣ ਤਾਂ ਫਿਰ ਪੰਜਾਬ ਦੀ ਵਾਗਡੋਰ ਉਹ ਉਹਨਾਂ ਲੋਕਾਂ ਨੂੰ ਸੰਭਾਲ ਦੇਣ ਜਿਨ੍ਹਾਂ ਲੋਕਾਂ ਨੇ ਪਹਿਲਾਂ ਵੀ ਇੱਥੇ ਰਾਜ ਕੀਤਾ ਆ, ਜਿਹੜੇ ਲੋਕ ਅੱਜ ਵੀ ਇੱਥੇ ਚਾਹੁੰਦੇ ਆ ਕਿ ਸਾਡੇ ਆਪਦੇ ਰਾਜ ਭਾਗ ਹੋਣ, ਜਿਹੜੇ ਲੋਕ ਚਾਹੁੰਦੇ ਆ ਕਿ ਆਪਾਂ ਆਪ ਹੀ ਆਪਣੇ ਲੋਕਾਂ ਦੀ ਜਦੋਂ ਸਾਰ ਲੈਣੀ ਆ ਤਾਂ ਫਿਰ ਪ੍ਰਬੰਧ ਤੇ ਸਰਕਾਰਾਂ, ਹਕੂਮਤਾਂ ਸਾਰਾ ਕੁਝ ਸਾਡੇ ਆਪਣੇ ਹੀ ਕੰਟਰੋਲ ਦੇ ਵਿੱਚ ਕਿਉਂ ਨਾ ਹੋਵੇ। ਭਾਖੜਾ ਡੈਮ ਦਾ ਜਿਹੜਾ ਪ੍ਰਬੰਧ ਹੈਗਾ ਸਾਰਾ, ਜਾਂ ਡੈਮਾਂ ਦੇ ਪ੍ਰਬੰਧ, ਉਹ ਕੇਂਦਰ ਸਰਕਾਰਾਂ ਦੇ ਕੋਲ, ਪੰਜਾਬ ਦੇ ਹੱਥ ਹੱਥ ਵੱਸ ਕੀ ਆ ਭਲਾ? ਜਦੋਂ ਪ੍ਰਬੰਧ ਅਗਲਿਆਂ ਦੇ ਕੋਲ ਆ, ਜਦੋਂ ਚਾਬੀ ਅਗਲਿਆਂ ਦੇ ਕੋਲ ਆ, ਅਗਲੇ ਜਦੋਂ ਮਰਜ਼ੀ ਸਟਾਰਟ ਕਰ ਦੇਣ, ਜਦੋਂ ਮਰਜ਼ੀ ਉਹਨੂੰ ਬੰਦ ਕਰ ਦੇਣ, ਤੇ ਪੰਜਾਬੀਓ ਤੁਹਾਡੇ ਪੱਲੇ ਕੀ ਹੈ? ਪੰਜਾਬ ਦੀ ਧਰਤੀ ਦੇ ਉੱਪਰ ਜੇ ਹੜ੍ਹ ਆਉਣ ਤਾਂ ਪੰਜਾਬ ਦਾ ਜਿਹੜਾ ਪਾਣੀ ਆ ਉਹ ਪੰਜਾਬੀਆਂ ਦਾ, ਜੇ ਹੜ੍ਹ ਨਾ ਆਉਣ ਉੱਦਾਂ ਜਿਹੜਾ ਪਾਣੀ ਹੈਗਾ ਆ, ਰਾਇਪੇਰੀਅਨ ਲਾ ਦੀਆਂ ਭਾਵੇਂ ਧੱਜੀਆਂ ਵੀ ਉਡਾਉਣੀਆਂ ਪੈਣ, ਰਾਇਪੇਰੀਅਨ ਲਾ ਦੀਆਂ ਧੱਜੀਆਂ ਉਡਾ ਕੇ ਵੀ ਫਿਰ ਜਿਹੜਾ ਉਹ ਪਾਣੀ ਹੈਗਾ ਆ ਉਹ ਰਾਜਸਥਾਨ ਦਾ, ਫਿਰ ਹਰਿਆਣੇ ਦਾ, ਫਿਰ ਪੰਜਾਬ ਭਾਵੇਂ ਸੁੱਕਾ ਹੀ ਤੁਰਿਆ ਫਿਰੇ, ਫਿਰ ਇੱਦਾਂ ਆ। ਜੇ ਪਾਣੀ ਵਧੇਰੇ ਹੋ ਜਾਵੇ ਫਿਰ ਪੰਜਾਬੀਓ ਤੁਹਾਡਾ ਆ ਇਹ, ਫਿਰ ਤੁਸੀਂ ਭਾਵੇਂ ਉਹ 'ਚ ਡੁੱਬੋ ਤੇ ਭਾਵੇਂ ਤੁਸੀਂ ਉਹ 'ਚ ਗੋਤੇ ਖਾਓ, ਤੁਹਾਡੀਆਂ ਮੱਝਾਂ ਰੁੜਨ ਭਾਵੇਂ ਭਾਵੇਂ ਤੁਹਾਡੇ ਪਸ਼ੂ ਉਹਦੇ 'ਚ ਰੁੜ ਜਾਣ, ਤੁਸੀਂ ਭਾਵੇਂ ਆਪ ਰੁੜ ਜਾਓ, ਭਾਵੇਂ ਆਪ ਮਰ ਖੱਪ ਜਾਓ, ਫਿਰ ਉਹ ਤੁਸੀਂ ਦੇਖਣਾ, ਤੁਸੀਂ ਨਜਿੱਠਣਾ। ਫਿਰ ਉਹਦੇ ਲਈ ਤੁਹਾਨੂੰ ਰਾਹਤ ਪੈਕੇਜ ਕੋਈ ਨਹੀਂ ਹੈ, ਫਿਰ ਤੁਸੀਂ ਉਹ ਆਪ ਸਾਰਾ ਕੁਝ ਕਰਨਾ, ਔਰ ਤੁਸੀਂ ਪੰਜਾਬੀਓ ਆਪ ਕਰਦੇ ਹੋ, ਭੁੱਲ ਨਾ ਜਾਇਆ ਕਰੋ। ਬਸ ਮੈਂ ਸਿਰਫ ਚੇਤੇ ਹੀ ਕਰਾਉਣਾ ਸੀਗਾ। ਸਾਨੂੰ ਕਈ ਵਾਰ ਨਾ ਜਦੋਂ ਸਮਾਂ ਜ਼ਿਆਦਾ ਪੈ ਜਾਂਦਾ ਆ, ਸਾਨੂੰ ਚੇਤਾ ਭੁੱਲ ਜਾਂਦਾ, ਸਾਨੂੰ ਲੱਗਣ ਲੱਗ ਪੈਂਦਾ ਉਹ ਕਦੀ ਸਮਾਂ ਹੁੰਦਾ ਸੀਗਾ, ਰਾਜ ਹੁੰਦੇ ਸੀਗੇ ਸਾਡੇ, ਅੱਜ ਸੱਤਾ ਬਦਲ ਗਈ ਹੈ, ਅੱਜ ਹਾਲਾਤ ਬਦਲ ਚੁੱਕੇ ਹੈ, ਅਬ ਤੋਂ ਆਜ਼ਾਦੀ ਆ ਚੁੱਕੀ ਹੈ। ਕਈਆਂ ਨੂੰ ਇਹ ਵੀ ਲੱਗਣ ਲੱਗ ਪੈਂਦਾ, ਆਪਣੀ ਭਾਸ਼ਾ ਛੱਡ ਕੇ ਉਹਨਾਂ ਦੀ ਭਾਸ਼ਾ 'ਚ ਗੱਲ ਲੱਗ ਪੈਂਦੇ ਕਰਨ, ਅਬ ਤੋਂ ਆਜ਼ਾਦੀ ਆ ਚੁੱਕੀ ਹੈ, ਅਬ ਪਹਿਲੇ ਜੈਸੇ ਹਾਲਾਤ ਰਹੇ ਨਹੀਂ ਹੈ, ਅਬ तो हम उनके साथ हैं, उनके साथ है तो देश का विकास है। ਕਹਾਂ ਹੈ ਵਿਕਾਸ ਜੀ? ਜੇ ਤੁਹਾਡੇ ਪ੍ਰਬੰਧ ਤੁਹਾਡੇ ਕੋਲ ਹੋਣ, ਆਪਣੀ ਆਪ ਨੂੰ ਪਹਿਚਾਣੋ, ਤੁਸੀਂ ਕੌਣ ਸੀ, ਤੁਸੀਂ ਮਾਲਕ ਸੀਗੇ ਇਸ ਸਰਜ਼ਮੀਨ ਦੇ, ਤੁਹਾਡੇ ਰਾਜ ਹੁੰਦੇ ਸੀਗੇ ਇੱਥੇ, ਤੁਹਾਡੇ ਨਾਲ ਦੇ ਇੱਥੇ ਆਪਣੇ ਰਾਜ ਪ੍ਰਬੰਧ ਦੁਬਾਰਾ ਸਿਰਜਣ ਦੇ ਲਈ ਯਤਨਸ਼ੀਲ ਨੇ ਪੰਜਾਬੀਓ। ਤੁਹਾਡਾ ਸੂਬਾ ਖੁਸ਼ਹਾਲ ਹੋ ਜਾਊਗਾ, ਤੁਹਾਡਾ ਮੁਲਕ ਇੱਕ ਖੁਸ਼ਹਾਲ ਮੁਲਕ ਹੋਊਗਾ। ਜਮਨਾ ਪਾਰ ਵਾਲੇ ਅੱਡੀਆਂ ਚੱਕ ਚੱਕ ਕੇ ਤੁਹਾਡੇ ਅੱਲੇ ਜੇ ਨਾ ਝਾਕਿਆ ਕਰਨਗੇ ਤਾਂ ਜੋ ਕਹੋ ਕਰਨਾ। ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿਣ ਡਿਆ, ਇਹ ਗੱਲ ਮੈਂ ਬੜੇ ਮਾਣ ਦੇ ਨਾਲ ਇਸ ਗੱਲ ਦੇ ਆਧਾਰ ਦੇ ਉੱਪਰ ਕਹਿਣਾ, ਕਿਉਂਕਿ ਸਿੱਖਾਂ ਨੇ ਇਸ ਕਿਸਮ ਦਾ ਮਾਡਲ ਰਾਜ ਵਾਲਾ ਪਹਿਲਾਂ ਦਿੱਤਾ ਹੋਇਆ ਲੋਕਾਂ ਨੂੰ, ਦੁਨੀਆ ਨੂੰ ਪਤਾ ਹੈਗਾ ਇਸ ਗੱਲ ਦਾ। ਪੰਜਾਬੀਓ, ਖਾਲਸਾ ਜੀ, ਦੁਨੀਆ ਨੂੰ ਪਤਾ ਹੈਗਾ, ਪਰ ਆਪਾਂ ਕਿਧਰੇ ਆਪ ਤਾਂ ਨਹੀਂ ਭੁੱਲ ਗਏ। ਅੱਜ ਇੱਕ delhi ਦੇ ਲਾਲਾ ਜੀ ਉਹ ਲੋਕਾਂ ਨੂੰ ਅਪੀਲ ਕਰਨ delhi ਦੇ ਘਰ ਘਰ ਜਾ ਕੇ ਕਿ ਤੁਸੀਂ ਅਪੀਲ ਕਰੋ, ਪੰਜਾਬੀਆਂ ਨੂੰ ਨੀਵਾਂ ਵਿਖਾਵਾਂਗੇ। ਕੀ ਤੁਸੀਂ ਨੀਵੇਂ ਹੋਣ ਦੇ ਲਈ ਤਿਆਰ ਹੋ? ਕੀ ਤੁਹਾਡੇ ਪੱਲੇ ਕੁਝ ਨਹੀਂ ਹੈਗਾ? ਤੁਹਾਡੇ ਲੋਕ ਤੁਹਾਡਾ ਸਾਥ ਦੇਣ ਵਾਸਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਅੱਜ ਜਾ ਕੇ ਬੈਠੇ ਹੋਏ ਆ, ਔਰ ਉਹਨਾਂ ਦੀ ਨਜ਼ਰ ਪੰਜਾਬੀਓ ਤੁਹਾਡੇ ਵੱਲ ਹੈ, ਤੁਹਾਡੇ punjab ਨੂੰ ਮੁੜ ਖੜਾ ਕਰਨ ਦੇ ਲਈ ਐਨ ਪੂਰੀ ਤਰ੍ਹਾਂ ਚਾਰਾਜੋਈ ਕਰਨ ਡਏ ਨੇ। ਵੱਧ ਵੱਧ ਕੇ ਜਿੰਨੀ ਜ਼ਰੂਰਤ ਹੁੰਦੀ ਹੈ ਉਹਦੇ ਨਾਲੋਂ ਕਿਧਰੇ ਵੱਧ ਸੇਵਾ ਪਹੁੰਚਾਉਣ ਦੇ ਵਾਸਤੇ ਤਰਲੋ ਮੱਛੀ ਹੁੰਦੇ ਨੇ ਲੋਕ। ਵੱਧ ਤੋਂ ਵੱਧ ਸੇਵਾ ਕਰਨ ਦੇ ਵਾਸਤੇ ਮੈਂ ਨਾ ਪਿੱਛੇ ਰਹਿ ਜਾ, ਮੈਂ ਅੱਗੇ ਆਣ ਕੇ ਸੇਵਾ ਕਰ ਲਵਾਂ। ਵੇਖਣ ਡਏ ਹਾਂ ਆਪਾਂ ਇੱਦਾਂ ਦੇ ਹਾਲਾਤਾਂ ਵਿੱਚ ਲਾਲਾ ਜੀ ਉਹ delhi ਜਾ ਕੇ ਆਹ ਅਪੀਲ ਕਰਨ ਵੀ ਘਰ ਘਰ ਜਾ ਕੇ ਸਾਡੇ ਵਰਕਰ punjab ਦੇ ਵਾਸਤੇ ਮਦਦ ਮੰਗਣਗੇ। ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਆਪਣੀ ਰਾਏ ਲਿਖਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ।